ਇੱਕ ਲੜਕੀ ਨੇ ਲਗਾਏ ਆਪਣੇ ਹੀ ਪਤੀ ਦੇ ਉੱਪਰ ਜ਼ਬਰਦਸਤੀ ਕਰਨ ਦੇ આરોਪ ਪਿਛਲੇ 2 ਸਾਲਾਂ ਤੋਂ ਚੱਲ ਰਿਹਾ ਹੈ ਅਦਾਲਤ ਤੇ ਵਿੱਚ ਤਲਾਕ ਦਾ ਕੇਸ ਪਤੀ ਨੇ ਗਲੀ ਦੇ ਵਿੱਚ ਘੇਰ ਕੇ ਉਸ ਦੇ ਪਾੜੇ ਕੱਪੜੇ ਅਤੇ ਜ਼ਬਰਦਸਤੀ ਕਰਨ ਦੀ ਕੀਤੀ ਕੋਸ਼ਿਸ਼ ਅੰਮ੍ਰਿਤਸਰ ਦੇ ਵਿੱਚ ਇੱਕ ਪੀੜਤ ਪਤਨੀ ਨੇ ਆਪਣੇ ਹੀ ਪਤੀ ਦੇ ਉੱਪਰ ਉਸ ਦੇ ਨਾਲ ਜ਼ਬਰਦਸਤੀ ਕਰਨ ਅਤੇ ਕੁੱਟਮਾਰ ਕਰਨ ਦੇ ਦੋਸ਼ ਲਗਾਏ ਹਨ ਅਤੇ ਇਸ ਮੌਕੇ ਪੀੜਤ ਪਤਨੀ ਦਾ ਕਹਿਣਾ ਹੈ ਕਿ ਉਸ ਦੇ ਵਿਆਹ ਨੂੰ 7 ਸਾਲ ਹੋ ਚੁੱਕੇ ਹਨ ਅਤੇ ਉਸ ਦਾ ਪਤੀ ਮੰਗਤ ਰਾਮ ਉਸ ਨੂੰ ਕਾਫੀ ਕੁੱਟਮਾਰ ਕੁੱਟਮਾਰ ਕਰਕੇ ਤੰਗ ਪ੍ਰੇਸ਼ਾਨ ਕਰਦਾ ਸੀ ਜਿਸ ਦੇ ਚਾਲਦੇ ਆ ਪਿਛਲੇ 2 ਸਾਲਾਂ ਤੋਂ ਉਹ ਆਪਣੇ ਪੇਕੇ ਘਰ ਆਈ ਹੋਈ ਹੈ ਅਤੇ ਉਸ ਦਾ ਆਪਣੇ ਪਤੀ ਦੇ ਨਾਲ ਤਲਾਕ ਦਾ ਕੇਸ ਵੀ ਚੱਲ ਰਿਹਾ ਹੈ ਅਤੇ ਉਸਨੇ ਦੱਸਿਆ ਕਿ ਜਦੋਂ ਉਹ ਨੌਕਰੀ ਤੋਂ ਘਰ ਵਾਪਸ ਪਰਤ ਰਹੀ ਸੀ ਤਾਂ ਰਾਸਤੇ ਦੇ ਵਿੱਚ ਉਸਦੇ ਪਤੀ ਦੇ ਵੱਲੋਂ ਉਸ ਨੂੰ ਗਲੀ ਦੇ ਵਿੱਚ ਰੋਕ ਕੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਕੁੱਟਮਾਰ ਵੀ ਕੀਤੀ ਗਈ। ਜਿਸ ਤੋਂ ਬਾਅਦ ਇਸ ਦੀ ਸੂਚਨਾ ਪਤਨੀ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਗਈ ਹੈ। ਉਸਨੇ ਦੱਸਿਆ ਕਿ ਉਸਨੇ ਪਹਿਲਾਂ ਵੀ ਕਈ ਵਾਰ ਪੁਲਿਸ ਨੂੰ ਇਸ ਦੀ ਸ਼ਿਕਾਇਤ ਕੀਤੀ ਹੈ ਪਰੰਤੂ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਇਸ ਦੇ ਸਬੰਧੀ ਹਿੰਦੂ ਸ਼ਿਵ ਸੇਨਾ ਟਕਸਾਲੀ ਦੇ ਆਗੂ ਵਿਜੇ ਮੋਹਨ ਸੂਰੀ ਨੇ ਇਸ ਪੀੜਿਤ ਔਰਤ ਜਿਸ ਦਾ ਕੀ ਨਾਮ ਨੇਹਾ ਦੱਸਿਆ ਜਾ ਰਿਹਾ ਹੈ ਉਸ ਦੇ ਹੱਕ ਦੇ ਵਿੱਚ ਖੜੇ ਹੋ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਹੈ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਇਸ ਲੜਕੀ ਨੇਹਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਜਲਦ ਹੀ ਦੋਸ਼ੀ ਨੂੰ ਕਾਬੂ ਕਰ ਲਿਆ ਜਾਵੇਗਾ ਨੇਹਾ ਮੈਂ ਲੋਗਰ ਕਟੜਾ ਦੁੱਲੋ ਚਾਹ ਵਾਲੀ ਗਲੀ ਕੀ ਗੱਲ ਹੋਈ ਜੀ ਮੈਂ ਕੱਲ ਆਪਣੇ ਘਰ ਤੋਂ ਘਰੇ ਆਂਦੀ ਸੀ ਰਾਤ ਨੂੰ 8:30 ਵਜੇ ਮੇਰੇ ਘਰ ਵਾਲੇ ਨੇ ਆ ਕੇ ਪਿੱਛੋਂ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁੱਟਾਈ ਕਰਕੇ ਤੇ ਚਲੇ ਗਏ ਭੱਜ ਗਏ ਸੀ ਮੈਂ ਇੱਥੇ ਥਾਣੇ ਵਿੱਚ ਕੰਪਲੇਂਟ ਵੀ ਕਰਾਈ ਇੱਥੇ ਕੋਈ ਕਾਰਵਾਈ ਨਹੀਂ ਕਰਦੇ ਵੇ ਕਹਿੰਦੇ ਆ ਕਿ ਕੋਈ ਪਰਚਾ ਨਹੀਂ ਬੰਦਾ ਜੇ ਜਦ ਕਿ ਮੈਨੂੰ ਇਨਸਾਫ ਚਾਹੀਦਾ ਮੇਰੇ ਨਾਲ ਕਿੰਨੀ ਦੇਰ ਹੋ ਗਈ ਵਿਆਹ ਕਰਾਏ ਨੇ ਮੈਨੂੰ 7 ਸਾਲ ਹੋ ਗਏ ਮੇਰੇ 3 ਬੱਚੇ ਨੇ ਦੋ ਬੇਟੀਆਂ ਇੱਕ ਬੇਟਾ ਦੁਬੰਤ ਚਿਕਿਤਸਕ ਰਹਿ ਰਹੇ ਹੁਣ ਮੈਂ 2 ਸਾਲ ਤੋਂ ਆਪਣੀ ਮੰਮਾ ਵੱਲ ਰਹਿੰਨੀ ਤਹੀਂ ਹਾਂਜੀ ਤਲਾਕ ਲਿੱਤਾ ਸੀ ਹਾਂਜੀ ਕੋਰਟ ਚ ਕੇਸ ਚੱਲਦਾ ਪਿਆ ਤਲਾਕ ਦਾ ਕੋਰਟ ਕੇਸ ਲੱਗਾ ਹੋਇਆ ਜੇ ਤਾਂ ਵੀ ਹਾਂਜੀ ਇਹ ਇੱਕ ਵਾਰ ਹੀ ਨਹੀਂ ਹੋਇਆ 3-4 ਵਾਰੀ ਮੈਨੂੰ ਕੁੱਟ ਕੇ ਚਲਾ ਗਿਆ ਮੇਰੇ ਘਰੇ ਆ ਕੇ ਵੀ ਕੁੱਟ ਕੇ ਗਏ ਮੈਨੂੰ ਤੇ ਮੇਤੇ ਗਲਤ ਐਲੀਗੇਸ਼ਨ ਲਾਉਂਦੇ ਨੇ ਕੀ ਐਲੀਗੇਸ਼ਨ ਲਾਉਂਦੇ ਕਰਦੇ ਕਿੰਨਾਂ ਆਂ ਦੇ ਮੁੰਡੇ ਨਾ ਫਸੀ ਪਈ ਐ ਕੀ ਐਲੀਗੇਸ਼ਨ ਕਹਿੰਦਾ ਹੈ ਮੇਰੇ ਤੇ ਗਲਤ ਅਲੀਗੇਸ਼ਨ ਲਗਾਉਂਦੇ ਨੇ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਜਦ ਕਿ ਜਦ ਹੈ ਤੇ ਪੂਰਾ ਕਰਨ ਉੱਤੇ ਕਾਰਵਾਈ ਕੀਤੀ ਜਾਵੇ ਜਦ ਕਿ ਗਲਤ ਹੈ ਆਪ ਲੋਕ ਕੀ ਗਿੰਦੇ ਜਿਹੜੇ ਮੈਨੂੰ ਪਸਾ ਰਹੇ ਨੇ ਇੱਕ ਹੋਰ ਕੇਸ ਕੀਤਾ ਹੋਇਆ ਦਜੀ ਹਾਂਜੀ ਉਹ ਕੀ ਤੁਹਾਡੀ ਲਾਸਟ ਮੰਗ ਕੀ ਹੈ ਮੇਰੀ ਹੈ ਕਿ ਜਿੱਦਾਂ ਮੈਨੂੰ ਕੁੱਟ ਕੇ ਗਿਆ ਮਾਰ ਕੇ ਗਿਆ ਮੇਰੇ ਛਾਤੀ ਨੂੰ ਹੱਤ ਪਾਇਆ ਉਹਦੀ ਜੋ ਸਜ਼ਾ ਬੰਦੀ ਉਹਨੂੰ ਦਿੱਤੀ ਜਾਵੇ ਨਹੀਂ ਕੁਝ ਕਰਕੇ ਤੇ ਅਗਲਾ ਕੀਤਾ ਪਾਉਗਾ ਮੈਂ ਫਿਰ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋ ਜਾਵਾਂਗੀ ਹ ਅ ਹਸਬੰਦ ਦਾ ਕੀ ਨਾਮ ਹੈ ਕਿ ਤੁਹਾਨੂੰ ਮੰਗਤ ਰਾਮ ਕੋਟ ਖਾਲਸਾ ਸੁਨਦਰ ਨਗਰ ਬ੍ਰਿਜ ਮੋਲ ਸੂਰੀ ਸ਼ਿਵ ਸਨਾਟਕ ਖਾਲੀ ਪ੍ਰੈਜ਼ੀਡੈਂਟ ਇਹ ਬਿਟ ਗਿਆ ਕਰੀਬ ਡੇਢ ਸਾਲ ਪਹਿਲੇ ਸਾਡੇ ਕੋਲ ਆਈ ਸੀ પતિ ਪਤਨੀ ਦਾ ਆਪਸ ਵਿੱਚ ਝਗੜਾ ਸੀ ਮਾਇਕੇ ਚ ਰਹਿ ਰਹੀ ਹੈ ਔਰ ਇਹਦਾ ਜੋ ਇੱਕ આરોਪ ਸੀ ਕਿ ਇਹਦਾ ਪਤੀ बार-बार ਆ ਕੇ ਇਹਨੂੰ ਇਸ ਦੇ ਘਰ ਦੇ ਵਿੱਚ ਕੁੱਟਾਈ ਕਰਕੇ ਇਹਨੂੰ ਮਾਰ ਕੁੱਟਾਈ ਕਰਕੇ ਚਲਾ ਜਾਂਦਾ ਬੜੀ ਦਹਿਸ਼ਤ ਦੇ ਮਾਹੌਲ ਦੇ ਵਿੱਚ ਇੱਕ ਕੰਨਾ ਦੀ ਬਜ਼ੁਰਗ ਮਾਤਾ ਔਰ ਇਹ ਬੜਾ ਇੱਕ ਦਹਿਸ਼ਤ ਦੇ ਮੋਲ ਚ ਜੀ ਰਹੇ ਸੀ ਔਰ ਪਤੀ ਸੈਕਸੁਅਲ ਹਰਾਸਮੈਂਟ ਵੀ ਇਹਨਾਂ ਨੂੰ ਬਾਰ ਬਾਰ ਆ ਕੇ ਕਰ ਜਾਂਦਾ ਅਸੀਂ ਵਕੀਲ ਕੀਤਾ ਵਕੀਲ ਕਰਕੇ ਐਸ ਬੇਟੀ ਦਾ ਕੇਸ ਜਿਹੜਾ ਅਦਾਲਤ ਚ ਭੇਜਿਆ ਕਿ ਚਲੋ ਬੇਟੀ ਹੈ ਇਹਦਾ ਮੁਕਮਕਾ ਹੋ ਜਾਏ ਮਾਇਕੇ ਵੱਲੇ ਆਪਣੀ ਗੱਲ ਕਰਦੇ ਨੇ ਸਸਰਾਲ ਵਾਲੇ ਉੱਤੇ આરોਪ ਲਗਾਉਂਦੇ ਰੇ ਮੈਂ ਸਮਝਦਾ ਕਿ ਇਹ ਸਾਰੀਆਂ ਚੀਜ਼ਾਂ ਇੱਕ ਪਾਸੇ ਨੇ ਜਿਹੜਾ ਅਪਰਾਧ ਹੋਇਆ ਉਹ ਕੱਲ ਹੋਇਆ ਹੈ ਕ੍ਰਾਈਮ ਜਿਹੜਾ ਹੋਇਆ ਉਹ ਕੱਲ ਹੋਇਆ ਜਿਹੜਾ ਕਿਸੇ ਵੀ ਬੈਸ ਦਾ ਮਹਤਾਜ ਨਹੀਂ ਹੈ ਲੜਕੀ ਆਪਣੇ ਘਰ ਜਾ ਰਹੀ ਹੈ ਰਸਤੇ 'ਤੇ ਉਹਨੂੰ ਰੋਕਿਆ ਜਾਂਦਾ ਉਹਦੇ ਕੱਪੜੇ ਫਾੜ ਦਿੱਤੇ ਜਾਂਦੇ ਆ ਭਰੇ ਬਾਜ਼ਾਰ ਦੇ ਵਿੱਚ ਉਹਨੂੰ ਨੰਗਾ ਕਰ ਦਿੱਤਾ ਜਾਂਦਾ ਉਸ ਦੀ ਛਾਤੀ ਪਕੜ ਲਈ ਜਾਂਦੀ ਹੈ ਉਸ ਨੂੰ ਮਾਰਿਆ ਜਾਂਦਾ ਕਿਸ ਹੁਨ ਮਾਰ ਕੇ ਨੱਕ ਦੀ ਹੱਡੀ ਹੁਨ ਫ੍ਰੈਕਚਰ ਹੈ ਕਿ ਨਹੀਂ ਫ੍ਰੈਕਚਰ ਅੰਡਰ ਅਬਜ਼ਰਵੇਸ਼ਨ ਹੈ ਇਹਦਾ ਐਕਸ-ਰੇ ਰਿਪੋਰਟ ਆ ਜਾਏਗੀ ਲੇਕਿਨ ਸਭ ਤੋਂ ਪਹਿਲੇ ਮੈਂ ਤੇ ਇਹ ਕਹਿਣਾ ਚਾਹਾਂਗਾ ਕਿ ਜੇ 323 ਮਾਰ ਕਟਾਈ ਦੀ ਹੈ ਤੇ ਭਰੇ ਬਾਜ਼ਾਰ ਦੇ ਵਿੱਚ ਇੱਕ ਔਰਤ ਨੂੰ ਨੰਗਾ ਕਰਨਾ ਇੱਕ ਔਰਤ ਦੀ ਬੇਇੱਜ਼ਤੀ ਕਰਨਾ ਸੈਕਸ਼ੂਅਲ ਹਰਾਸਮੈਂਟ ਕਰਨਾ ਇਹਦੀਆਂ ਜਿਹੜੀਆਂ ਧਾਰਾ ਬੰਦੀਆਂ ਨੇ ਉਹ ਇਮੀ ਜੇਟਲੀ ਪੁਲਿਸ ਕਿਉਂ ਨਹੀਂ ਲਗਾ ਰਹੀ ਮੈਂ ਪੰਜਾਬ ਪੁਲਿਸ ਨੂੰ ਵਾਰਨ ਕਰ ਰਿਹਾ ਚੇਤਾਵਨੀ ਦੇ ਰਿਹਾ ਕੀ ਇਹਦੇ ਤੇ ਪ੍ਰੋਪਰ ਕਾਰਵਾਈ ਕਰੇ ਨਹੀਂ ਤਾਂ ਸ਼ਿਵਸਾਰਾਂ ਟਕਸਾਲੀ ਸੜਕਾਂ ਤੇ ਆਏਗੀ ਕਿਉਂ ਕਿ ਕਿਉਂਕਿ ਇਹ ਬਿਲਕੁਲ ਨਿਸੈਨ ਯੋਗ ਕਿ ਕੋਈ ਲੜਕੀ ਬਾਜ਼ਾਰ ਦੇ ਵਿੱਚ ਨੰਗੀ ਕਰ ਦਿੱਤੀ ਜਾਏ ਘਸੁੰਨ ਮਾਰ ਕੇ ਉਹਦੇ ਹੱਡੀ ਤੋੜ ਦਿੱਤੀ ਜਾਏ ਔਰ ਉਹਨੂੰ ਬੇਇੱਜ਼ਤ ਕਰ ਦਿੱਤਾ ਜਾਏ ਉਹਦਾ ਟਾਪ ਲੀਰੋ ਲੀਰ ਕਰ ਦਿੱਤਾ ਜਾਏ ਇਹ ਕਿਤੇ ਵੀ ਸਿਆ ਨਹੀਂ ਜਾ ਸਕਦਾ ਔਰ ਮੈਂ ਤੁਹਾਨੂੰ ਦੱਸ ਦਮਾ ਕਿ ਜੋ ਸਾਡਾ ਕਾਨੂੰਨ ਕਹਿੰਦਾ ਕਿ ਜੇ ਪਤੀ ਵੀ ਪਤਨੀ ਦੇ ਨਾਲ ਜ਼ਬਰਦਸਤੀ ਕਰਦਾ ਤੇ ਉਹ ਵੀ ਰੇਪ ਹੀ ਮੰਨਿਆ ਜਾਂਦਾ ਔਰ ਭਰੇ ਬਾਜ਼ਾਰ ਦੇ ਵਿੱਚ ਨਾ ਤਾਂ ਪਤੀ ਨੂੰ ਜਾਂ ਕਿਸੇ ਨੂੰ ਵੀ ਹੱਕ ਨਹੀਂ ਦਿੱਤਾ ਜਾਂਦਾ ਕਿ ਉਹ ਕਿਸੇ ਲੜਕੀ ਨੂੰ ਬੇਚਤ ਕਰ ਰਿਹਾ ਹੈ। ਇਹ ਮੰਗ ਲਈ ਕੁੜੀ ਦਾ ਜਿਹੜਾ ਆਇਆ ਜੀ ਇੱਕ ਲੜਕੀਆ ਨੀਹਾ ਨਾਮ ਦੀ ਇੱਕ ਔਰ ਖਾਲਸਾ ਚ ਵਿਆਹੀ ਹੋਈ ਆ 7 ਸਾਲ ਤੋਂ 2 ਸਾਲ ਇਹਦੇ ਜਿਹੜੇ ਘਰ ਵਾਲੇ ਨਾਲ ਅਣਬਨ ਹੋਈ ਹੈ ਮਤਲਬ ਇਹਨਾਂ ਦਾ ਔਰ ਚ ਕੇਸ ਚੱਲ ਰਿਹਾ ਇਹਦੇ ਤਿੰਨ ਬੱਚੇ ਹਨ ਦੋ ਲੜਕੀਆਂ ਇੱਕ ਲੜਕਾ ਹੈ ਛੋਟੇ ਛੋਟੇ ਬੱਚੇ ਤੇ ਨਹੀਂ ਅੱਜ ਇਹਦੇ ਘਰ ਵਾਲਾ ਇਹਦੇ ਘਰ ਆ ਕੇ ਇਹਨੂੰ ਮੁੱਟਮਾਰ ਕਰਕੇ ਗਿਆ ਤੇ ਇਹਦਾ ਮੈਡੀਕਲ ਕਰਵਾਇਆ ਬਾਕੀ ਰਿਜ਼ਲਟ ਆਉਣਾ ਬਾਕੀ ਆ ਜੇ ਰਿਜ਼ਲਟ ਆਇਆ ਤਾਂ ਕਾਰਵਾਈ ਕੀਤੀ ਜਾਵੇ ਸਰ ਲੜਕੀ ਦੇ ਬਿਆਨ ਹੈ ਕਿ ਮੈਂ ਉਹ ਕਹਿ ਰਹੀ ਹਾਂ ਮੇਰੇ ਸੂਟ ਕਾੜੇ ਜਾਂਦੇ ਸਾਰਾ ਕੁਝ ਆ ਕੇ ਵਿਆਹ ਦੇ ਵਿੱਚ ਗਲੀ ਦੇ ਵਿੱਚ ਆ ਕੇ ਸਾਰਾ ਨੰਗਾ ਕੀਤਾ ਜਾਂਦਾ ਕੀ ਹੋ ਕੇ ਕਰਾਂਗੇ ਕਾਰਵਾਈ ਕਰਾਂਗੇ ਬਾਕੀ ਗੱਲ ਅਫਸਰਾਂ ਨਾਲ ਜਿਹੜੇ ਲਿਆਵਾਂਗੇ ਸਾਰੀ ਗੱਲ ਕਾਰਵਾਈ ਕਰਾਂਗੇ ਜੋ ਵੀ ਕੁਝ ਹੋਇਆ ਉਹ ਕਰਾਂਗੇ। ਪੇਂਡਿੰਗ ਵਿੱਚ ਪਰਚਾ ਦਰਜ ਮਾਇਆ ਜਾਏਗਾ। ਪਰਚਾ ਦਰਜ ਅੱਜ ਦਰਖਾਸਤ ਆਈ ਆ ਸਾਡੇ ਕੋਲ। ਉਹ ਪਰਚਾ ਦਰਜ ਕਰਕੇ ਆਪਾਂ ਜਿਹੜਾ ਇਹਨਾਂ ਦਾ ਮਾਮਲਾ ਜਿਹੜਾ ਆਪਾਂ ਜਿਹੜਾ ਕਾਰਵਾਈ ਜੜੀ ਲੈਂਦੀ ਆ ਉਹ ਕਾਰਵਾਈ ਚ। ਕੋਰਟ ਚ ਚੱਲ ਨਹੀਂ। ਕੋਰਟ ਇਹਨਾਂ ਦਾ ਕੋਰਟ ਚੱਲ ਰਿਹਾ। ਕਿਹចੋ ਦਾ ਰਹਿਣ ਵਾਲਾ ਆਪਣਾ ਘਰ ਵਾਲਾ। ਇਹਦੇ ਘਰ ਵਾਲਾ ਕੋਰਟ ਖਾਲਸਾ ਦਾ ਰਹਿਣ ਵਾਲਾ। ਜਿਸ ਦਾ ਨਾਮ ਕੀ ਦੱਸਾਂ ਜੀ। ਜੇ ਦਾ ਨਾਮ ਮੰਗਦਰਾਮ ਆ son of ਸ਼ਾਮ ਸ਼ਾਮਰਾਜ